ਬੇਬੇ, ਤੂੰ ਪ੍ਰਾਹੁਣੇ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦੀ ਤੀਗੀ, ਕਿਉਂ ਕੀ ਗੱਲ? ਤੂੰ ਐ ਮੈਨੂੰ ਬਦਨਾਮ ਕਰਦੀ ਫਿਰਦੀ ਐ, ਮੈਂ ਐਡੀ ਕੋਈ ਮਾੜੀ ਹੈਗੀ?
ਜੇ ਪੁੱਤ ਮਾਮੀਆਂ ਚੰਗੀਆਂ ਹੋਣ ਤਾਂ ਨਾਨੀਆਂ ਨੂੰ ਕਿਉਂ ਡਿੱਕਣ? ਤਾਂ ਹੀ ਤਾਂ ਹੁਣ ਲੋਕਾਂ ਨੂੰ ਇਹ ਗੱਲਾਂ ਹੋ ਗਈਆਂ, ਰਿਸ਼ਤੇਦਾਰ ਭਾਰ ਲੱਗਣ ਲੱਗ ਗਏ।
ਕੀ ਹੋ ਗਿਆ? ਕਿਉਂ ਰੋਈ ਜਾਨੀ ਐ? ਖੈਰ ਸੁੱਖ ਤਾਂ ਹੈਗੀ ਐ?
ਆਪਣੇ ਨਾਲ ਦੇ ਘਰੇ ਗਗਨ ਦੀ ਨਾ ਆਪਦੇ ਜਵਾਕਾਂ ਨੂੰ ਲੈ ਕੇ ਆ ਰਹੀ ਹੈਗੀ।
ਫੇਰ ਕੀ ਹੋ ਗਿਆ? ਤੈਨੂੰ ਕਿਹੜਾ ਕੁਛ ਕਿਹਾ ਕਿਸੇ ਨੇ? ਤੂੰ ਕਿਉਂ ਰੋਨੀ ਹੈਗੀ?
ਜਵਾਕਾਂ ਨੂੰ ਦੇਖ ਕੇ ਨਾ ਮੈਨੂੰ ਆਪਣੇ ਨਾਨਕਿਆਂ ਦੀ ਯਾਦ ਆ ਗਈ। ਅਸੀਂ ਵੀ ਆਪਣੇ ਨਾਨਕੇ ਬਾਹਲਾ ਜਾਂਦੇ ਹੁੰਦੇ ਸੀ, ਸਾਡੀ ਨਾਨੀ ਨਾ ਸਾਡਾ ਬਾਹਲਾ ਕਰਦੀ ਸੀ।
ਉਹ ਜਵਾਕਾਂ ਵਾਂਗੂ ਰੋਣ ਲੱਗ ਗਈ। ਉਹ ਕਿਹੜਾ ਕੋਈ ਬਾਹਲੀ ਦੂਰ ਵਾਗੇ, ਤੂੰ ਹੁਣ ਜਾਇਆ ਆ, ਦੋ ਘੰਟੇ ਹੀ ਤਾਂ ਬਾਟ ਆ ਸਾਰੀ, ਜਾਣ ਨੂੰ ਕੀ ਗੱਲ ਹੈਗੀ?
ਮਾਮੀ ਨੇ ਵਿਆਹ ਤੋਂ ਬਾਅਦ ਆਪਾਂ ਨੂੰ ਇੱਕ ਵਾਰੀ ਵੀ ਨਹੀਂ ਫੋਨ ਕੀਤਾ ਵੀ ਭਾਈ ਤੁਸੀਂ ਆ ਜਾਓ, ਤੁਹਾਡਾ ਨਵਾਂ ਨਵਾਂ ਵਿਆਹ ਹੋਇਆਗਾ। ਤੇ ਜੇ ਹੁਣ ਆਪਾਂ ਧੱਕੇ ਨਾਲ ਜਾਂਦੇ ਆ ਤਾਂ ਆਪਾਂ ਚੰਗੇ ਲੱਗਦੇ ਆਂਗੇ?
ਕਮਲੀਏ, ਬਜ਼ੁਰਗਾਂ ਦਾ ਪਿਆਰ ਤਾਂ ਕਿਸਮਤ ਵਾਲਿਆਂ ਨੂੰ ਮਿਲਦਾਗਾ। ਜਿਸ ਤਰ੍ਹਾਂ ਨਾਨੀ ਨੂੰ ਮਿਲਣ ਨੂੰ ਜੀ ਕਰਦਾ, ਤੂੰ ਮਿਲਿਆ। ਵੱਡੇ ਬੰਦਾ ਕੀ ਪਤਾ ਹੁੰਦਾ ਕਦੋਂ ਤੁਰ ਜੇ। ਇਹ ਮੌਕਾ ਸਾਂਭ ਲੈ ਜੇ ਸਾਂਭਿਆ ਜਾਂਦਾ, ਜਾ ਕੇ ਮਿਲਿਆ ਤੂੰ।
ਨਹੀਂ, ਪਰ ਤੁਹਾਡੀ ਇੱਜ਼ਤ ਨਾਲੋਂ ਮੈਨੂੰ ਕੁਝ ਨਹੀਂ ਚੰਗਾ ਲੱਗਦਾ। ਨਹੀਂ, ਨਾਨੀ ਹੋਰੇ ਕੀ ਕਹਿਣਗੇ ਵੀ ਪ੍ਰਾਹੁਣੇ ਨੂੰ ਸੱਦਿਆ ਨਹੀਂ, ਬੁਲਾਇਆ ਨਹੀਂ, ਇਹ ਧੱਕੇ ਨਾਲ ਹੀ ਆ ਗਿਆ। ਐ ਚੰਗੇ ਲੱਗਦੇ ਆਪਾਂ ਜਾਂਦੇ?
ਉਹ ਨਹੀਂ ਯਾਰ, ਤੇਰੇ ਬਹਾਨੇ ਨਾਲ ਮੈਂ ਵੀ ਨਾਨੀ ਨੂੰ ਮਿਲਿਆਉਂਗਾ। ਨਾਲੇ ਨਿੱਕੀਆਂ ਨਿੱਕੀਆਂ ਰੀਝਾਂ ਉਹਨਾਂ ਦਿਲ 'ਚ ਨਹੀਂ ਰੱਖਣਾ ਚਾਹੀਦਾ। ਜੇ ਮੈਂ ਤੇਰੀ ਇਹ ਰੀਝ ਹੀ ਨਹੀਂ ਪੂਰੀ ਸਕ- ਕਰ ਸਕਦਾ ਤਾਂ ਹੋਰ ਕੀ ਕਰੂੰਗਾ? ਤੂੰ ਐਂ ਕਰ, ਇਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਮਾਣ ਲੈਣੀਆਂ ਚਾਹੀਦੀਆਂ। ਤੂੰ ਵਗ ਜਾ।
ਨਹੀਂ, ਮੈਂ ਨਹੀਂ ਜਾਣਾ। ਮੇਰੀ ਮਾਮੀ ਦਾ ਸੁਭਾਅ ਰੁੱਖਾ ਹੈਗਾ, ਜੇ ਉਹ ਆਪਾਂ ਨੂੰ ਕੁਝ ਬੋਲ ਪਈ ਐਵੇਂ ਗੁੱਸਾ ਆ ਜਾਊਗਾ।
ਉਹ ਤਾਂ ਮੈਨੂੰ ਵੀ ਪਤਾ ਯਾਰ ਵੀ ਤੇਰੀ ਮਾਮੀ ਦਾ ਸੁਭਾਅ ਰੁੱਖਾ ਹੈਗਾ। ਆਪਾਂ ਤਾਂ ਨਾਨੀ ਨੂੰ ਮਿਲਣ ਜਾਣਾਗਾ, ਕੋਈ ਜੋ ਮਰਜ਼ੀ ਕਹੀ ਜਾਵੇ, ਆਪਾਂ ਨੂੰ ਕੀ ਹੈਗਾ।
ਚਲੋ ਠੀਕ ਹੈ, ਫਿਰ ਆਪਾਂ ਅੱਜ ਹੀ ਜਾਂਦੇ ਆ ਮਿਲਣ।
ਪਹਿਲਾਂ ਤਾਂ ਤਿਆਰ ਨਹੀਂ ਹੁੰਦੀ ਸੀ, ਮੈਂ ਨਹੀਂ ਜਾਂਦੀ, ਹੁਣ ਅੱਜ ਹੀ ਲੱਗ ਗਈ ਪੈਰ ਖਿੱਚਣ ਵੀ ਅੱਜ ਹੀ ਜਾਂਦੇ ਹੈਗੇ। ਐਡੀ ਕੀ ਕਾਹਲੀ ਹੋ ਗਈ, ਅੱਜ ਹੀ ਜਾਣਾ ਹੁਣ?
ਮੈਨੂੰ ਹੁਣ ਤੁਸੀਂ ਕਹਿ ਤਾ ਨਾ, ਮੈਥੋਂ ਰੁਕਿਆ ਨਹੀਂ ਜਾਂਦਾ। ਮੇਰਾ ਜੀ ਕਰਦਾ ਨਾ ਛੇਤੀ ਨਾਨੀ ਨੂੰ ਮਿਲਣਾ ਜਾ ਕੇ।
ਚੱਲ ਤੂੰ ਐਂ ਕਰ, ਤੂੰ ਤਿਆਰ ਹੋ ਜਾ, ਫਿਰ ਮੈਂ ਪਸ਼ੂਆਂ ਦਾ ਕੰਮ ਜਾਂ ਨਿਬੇੜ ਦਿਆਂ, ਨੀਰਾ ਨੂਰਾ ਪਾ ਜਾਈਏ ਤੇ ਕਿਉਂ ਆਪਾਂ ਉੱਥੇ ਲੇਟ ਹੋ ਜਾਂਗੇ, ਟਾਈਮ ਤੇ ਆਇਆ ਨਹੀਂ ਜਾਣਾ।
ਚੱਲ ਠੀਕ ਹੈ।
ਜਾਂ ਫਿਰ ਤੂੰ ਐਂ ਕਰ, ਹੁਣ ਬਾਹਲਾ ਟਾਈਮ ਨਾ ਲਾ ਦੀ, ਪਸ਼ੂਆਂ ਦਾ ਕੰਮ ਤਾਂ ਮੈਂ ਥੋੜੇ ਟਾਈਮ 'ਚ ਹੀ ਨਿਬੇੜ ਦਿੰਦਾ ਹੈਗਾ।
ਨਾ, ਮੈਂ ਹੁਣ ਹੋ ਜੂ ਤਿਆਰ ਤਾਂ।
ਆ ਜਾ ਯਾਰ, ਮੈਂ ਸਾਰਾ ਕੰਮ ਨਿਬੇੜਦਾ ਪਸ਼ੂਆਂ ਦਾ।
ਆ ਗਈ ਜੀ, ਆ ਗਈ, ਬਸ ਤਿਆਰ ਹੀ ਆ।
ਪੱਗ ਪੁੱਗ ਬੰਨ ਕੇ ਮੈਂ ਕਦੋਂ ਦਾ ਤਿਆਰ ਹਾਂ, ਤੂੰ ਉੱਥੇ ਹੀ ਫਿਰਦੀ ਆਂ ਹਲੇ।
ਮੈਂ ਬਸ ਮਾੜਾ ਮੋਟਾ ਅੰਦਰ ਕੰਮ ਰਹਿੰਦਾ ਸੀ, ਉਹ ਕਰਨ ਲੱਗ ਗਈ।
ਹੋਰ ਤੂੰ ਹੀ ਦੋ ਘੰਟੇ ਲਾਤੇ।
ਦੋ ਕਿੱਥੋਂ ਲਾਤੇ? ਸੋ ਬਸ ਆਪਾਂ ਕਿਹੜਾ ਉੱਥੇ ਬਾਹਰ ਟਾਈਮ ਖੜਨਾਗਾ, ਜਾਣੋ ਨਹੀਂ ਲੱਗੂਗਾ।
ਹੁਣ ਤਾਂ ਉੱਥੇ ਵਗ ਜਾਂਦੇ ਆਪਾਂ। ਬੱਸ ਵੀ ਆਉਣ ਵਾਲੀ ਹੋਊਗੀ, ਜੇ ਬੱਸ ਲੰਘ ਗਈ ਉਦੋਂ ਬਾਅਦ ਬੱਸ ਪਤਾ ਕਿੰਨਾ ਲੇਟ ਆਊਗੀ।
ਹੋਰ ਗਾਹਾਂ ਵੀ ਬਾਨਵੇਂ ਜੇ ਟਾਈਮ ਹੀ ਜਾਂਦੇ ਆ ਨਾ।
ਵੇ ਗੁਰੀ, ਗੁਰੀ ਵੇ, ਵੇ ਮੇਰੀ ਬਾਜ ਨਹੀਂ ਸੁਣਦੀ ਤੈਨੂੰ?
ਤੈਨੂੰ ਚੈਨ ਨਹੀਂ ਹੈਗੀ? ਚੁੱਪ ਕਰਕੇ ਨਹੀਂ ਬੈਠ ਸਕਦੀ ਗੀ? ਨਾ ਕੀ ਕਰਾਉਣਾ ਤਾਂ ਗੁਰੀ ਤੋਂ, ਬੇਲੀ ਵੀ ਨਹੀਂ ਬੈਠਾ ਜਾਂਦਾ ਇੱਥੋਂ। ਮੰਜੇ ਤੇ ਬੈਠੀ ਨੂੰ ਸਾਰਾ ਕੁਝ ਮਿਲਦਾ ਤੈਨੂੰ, ਚੁੱਪ ਕਰਕੇ ਬੈਠੀ ਰਿਹਾ ਕਰ।
ਮੈਂ ਤੈਨੂੰ ਤੈਨੂੰ ਤਾਂ ਨਹੀਂ ਕਿਹਾ ਤੀ ਮੈਂ ਮੈਂ ਤਾਂ ਗੁਰੀ ਨੂੰ ਬੋਲ ਮਾਰਦੀ ਤੀ ਆਪਦੇ ਪੋਤੇ ਨੂੰ।
ਨਾਲੇ ਉਹਨੂੰ ਨਾ ਤੂੰ ਤੰਗ ਕਰਿਆ ਕਰ, ਉਹਨੇ ਸੌ ਕੰਮ ਕਰਨਾ ਹੁੰਦਾ ਹੈਗਾ, ਤੂੰ ਸਾਰਾ ਦਿਨ ਜਵਾਕ ਨੂੰ ਤਪਾਈ ਜਾਂਦੀ ਹੈਗੀ।
ਨਾ ਹੁਣ ਤੇਰੇ ਕਹਿਣੇ ਜੀ ਰਹੇ ਸਾਰਾ ਦਿਨ, ਮੇਰਾ ਪੋਤਾ ਮੇਰੇ ਕਹੇ ਲੱਗੀ ਨਾ ਕੁਛ।
ਉਹ ਕੀ ਗੱਲ ਹੋ ਗਈ ਬੇਬੇ, ਕਿਉਂ ਕਲੇਸ਼ ਪਾ ਰੱਖਿਆ ਸੀ ਦੋਨੇ ਜਾਨੀਆਂ ਨੇ?
ਵੇ ਵੀਰ, ਮੈਂ ਮਾੜਾ ਜਿਹਾ ਕੰਮ ਕਹਿਨੀ ਹੈਗੀ, ਉਹਦੀ ਉਹ ਕਰਦੀ ਐ। ਬਹਿ ਜਾ, ਤੈਨੂੰ ਮੈਂ ਕੰਮ ਦੱਸਦੀ ਆ।
ਹਾਂ ਬੇਬੇ।
ਇਹ ਤਾਂ ਉਹੀ ਬੋਲੀ ਜਾਂਦੀ ਐ, ਮਾੜੇ ਜਿਹੀ ਕਿਸੇ ਦੀ ਗੱਲ ਨਹੀਂ ਸੁਣਨ ਦਿੰਦੀ ਹੈਗੀ। ਮੈਂ ਤੈਨੂੰ ਕੋਈ ਕੰਮ ਦੱਸ ਨਹੀਂ ਸਕਦੀ ਹੈਗੀ?
ਵੇ ਮੇਰੀ ਗੱਲ ਸੁਣ ਮੁੰਡਿਆ, ਤੂੰ ਇਹ ਨਾ ਤੈਨੂੰ ਫੋਨ ਲਾਉਣ ਨੂੰ ਕਹੂਗੀ ਰਿਸ਼ਤੇਦਾਰੀ 'ਚ, ਜੇ ਤੁਸੀਂ ਫੋਨ ਫੋਨ ਕਿਸੇ ਨੂੰ ਲਾਇਆ ਨਾ, ਮੈਥੋਂ ਬੁਰਾ ਕੋਈ ਨਹੀਂ ਹੈਗਾ, ਮੈਂ ਦੇਊਂ ਪਤਾ ਫਿਰ ਤੁਹਾਨੂੰ।
ਨਾ ਜੇ ਮੇਰੇ ਦੋਤੇ ਦੋਤੀਆਂ ਨੂੰ, ਮੇਰੇ ਭਤੀਜੇ ਭਤੀਜੀਆਂ ਨੂੰ ਲਾਤਾ, ਫਿਰ ਕੀ ਲੋੜਾ ਆ ਜਾਊਗਾ? ਨਾ ਜੇ ਮੈਂ ਮੰਜੇ ਤੇ ਬਹਿ ਗਈ, ਮੇਰੇ ਦੋਤੇ ਦੋਤੀਆਂ ਦਾ ਵੀ ਜੀ ਕਰਦਾ, ਮੇਰੇ ਭਤੀਜੇ ਭਤੀਜੀਆਂ ਦਾ ਵੀ ਜੀ ਕਰਦਾ ਉਹਨੂੰ।
ਨਾਲੇ ਮੇਰੀ ਗੱਲ ਸੁਣ ਲੈ ਬੇਬੇ, ਮੈਥੋਂ ਨਹੀਂ ਇਹੀ ਜੀ ਖੇਚਲਾ ਹੁੰਦੀ ਹੈਗੀ, ਨਾਲੇ ਇੰਨਾ ਖਰਚਾ ਮੈਥੋਂ ਨਹੀਂ ਹੁੰਦਾ। ਪਹਿਲਾਂ ਤਾਂ ਦੋਤੇ ਦੋਤੀਆਂ ਤੇ ਬਥੇਰਾ ਵਿਆਹ ਤੇ ਖਰਚਾ ਕਰਾਇਆ ਹੈਗਾ, ਘਰ ਕੋਡਾ ਕਰਤਾ।
ਨਾ ਫਿਰ ਕੀ ਲੋੜਾ ਆ ਗਿਆ? ਉਹ ਕਰਮ ਵਾਲਾ ਘਰ ਹੁੰਦਾ ਹੈ, ਜਿਹਦੇ ਘਰੇ ਦੋ ਰਿਸ਼ਤੇਦਾਰ ਆਉਣ ਤੇ ਜਾਣ ਹੈ। ਉਹ ਘਰ ਕੀ ਹੁੰਦਾ ਜਿਹਦੇ ਘਰੇ ਮ- ਚਿੜੀ ਵੀ ਨਾ ਵੜੇ।
ਮੇਰੀ ਗੱਲ ਸੁਣ ਬੇਬੇ, ਜਦੋਂ ਕੋਈ ਆਇਆ ਗਿਆ ਹੁੰਦਾ ਨਾ, ਆਪ ਧਿਆਨ ਰੱਖਿਆ ਕਰ, ਉੱਥੇ ਬਹਿ ਕੇ ਨਾ ਚੁੱਲ੍ਹੇ ਮੂਹਰੇ ਆਪ ਪਕੌੜੇ ਕੱਢ ਲਿਆ ਕਰ, ਮੈਥੋਂ ਨਹੀਂ ਇਹੋ ਜਿਹਾ ਪੰਗਾ ਹੁੰਦਾ ਕਿਸੇ ਦਾ।
ਘਰੇ ਤੂੰ ਜਰਿਆ ਨਾ ਕਰ ਕਿਸੇ ਨੂੰ ਰਿਸ਼ਤੇਦਾਰ ਨੂੰ ਆਉਂਦੇ ਨੂੰ ਹੈ। ਮੈਂ ਆਪੇ ਪਕਾ ਦੂੰ ਪਕੌੜੇ, ਪਕੌੜਿਆਂ ਦੀ ਕੀ ਗੱਲ ਹੈਗੀ?
ਦੱਸ ਫਿਰ ਬੇਬੇ, ਕਿਹਨੂੰ ਫੋਨ ਲਾਵਾਂ ਹੁਣ?
ਬੇ ਮੈਂ ਉਹਨਾਂ ਨੂੰ ਲਾ ਦੇ, ਮੇਰੇ ਦੋਤੇ ਦੋਤੀ।
ਹਿਸਾਬ ਲਾ ਲਈ ਜੇ ਕਿਸੇ ਨੂੰ ਫੋਨ ਕੀਤਾ ਹੈਗਾ ਹੈ, ਮੇਰੇ ਸੁਭਾਅ ਦਾ ਤੈਨੂੰ ਪਤਾ ਹੈਗਾ ਫਿਰ। ਨਾਲੇ
ਤੇਰੀ ਮਾਂ ਨਹੀਂ ਕਿਸੇ ਨੂੰ ਵੜਨ ਦਿੰਦੀ। ਚੱਲ ਮੈਨੂੰ ਪੈਲਸਣ ਹੀ ਦਬਾ ਲਿਆ।
ਮੇਰੀ ਗੱਲ ਸੁਣਨ ਨਾਲ ਬੇਬੇ, ਹੈ ਤੂੰ ਕੀ ਕਰਨਾ ਪੈਨਸ਼ਨ ਲਿਆ ਕੇ ਪੈਸਿਆਂ ਦਾ? ਹੈ ਜੇ ਕੋਈ ਆਊਗਾ ਉਹਨੂੰ ਤੂੰ ਫਿਰ ਐਵੇਂ ਖਰਚਾ ਕਰੇਂਗੀ, ਪੈਸੇ ਦੇਵੇਂਗੀ, ਚਾਰ ਪੈਸੇ ਜੋੜ ਲੈ।
ਨਾ ਹੁਣ ਤੁਸੀਂ ਤਾਂ ਨਹੀਂ ਦਿੰਦੇ ਕੁਛ, ਹੱਥ ਕੇਰਦੇ ਕਿਸੇ ਨੂੰ, ਫਿਰ ਮੈਂ ਤਾਂ ਦੋ ਪੈਸੇ ਦੇਣੀ ਹੁੰਦੇ ਨੇਗੇ। ਐ ਸਿਆਣਾ ਬੈਣਾ ਬੰਦਾ ਘਰੇ ਬੈਠਾ ਬੁਰਾ ਨੀ ਲੱਗਦਾ ਹੈਗਾ ਵੀ ਅਗਲੇ ਨੂੰ ਕੁਛ ਦੋ ਰੁਪਏ ਦਿੱਤੇ ਨਾ ਜਦੋਂ।
ਤੂੰ ਸਾਰਾ ਦਿਨ ਪੈਨਸ਼ਨ ਪੈਨਸ਼ਨ ਕਰੀ ਜਾਂਦੀ ਹੈਗੀ ਹੈ। ਅੱਗੇ ਤੂੰ ਪੈਨਸ਼ਨ ਹੀ ਵਰ- ਵਰਤਦੀ ਹੁੰਦੀ ਸੀਗੀ, ਰਿਸ਼ਤੇਦਾਰ ਆਉਂਦੇ ਤੇ ਅੱਗੇ ਘਰੋਂ ਹੀ ਦਿੰਦੀ ਹੁੰਦੀ ਸੀ ਪੈਸੇ ਪੂਸੇ ਸਾਰਾ ਕੁਝ। ਦੇਖ ਤਾਂ ਵੱਡੀ ਪੈਨਸ਼ਨ ਵਾਲੀ ਸਾਰਾ ਦਿਨ ਪੈਨਸ਼ਨ ਪੈਨਸ਼ਨ ਕਰੀ ਜਾਊਗੀ।
ਉਹ ਚੱਲ ਛੱਡ ਬੇਬੇ, ਹੁਣ ਤੂੰ ਐਂ ਦੱਸ, ਤੂੰ ਕਢਾ ਕੇ ਲਿਆਉਣੀ ਆ ਪੈਨਸ਼ਨ?
ਹਾਂ ਭਾਈ, ਕਢਾ ਕੇ ਲਿਆਉਣੀ ਐ।
ਚੱਲੀਏ ਫਿਰ?
ਚੱਲ।
ਕਰੋ ਆਪਦੀਆਂ ਮਰਜ਼ੀਆਂ, ਮੇਰੀ ਕਿਹੜਾ ਕਿਸੇ ਨੇ ਸੁਣਨੀ ਹੈਗੀ। ਹੁਣ ਜਾਓਗੇ ਤਾਂ ਸਹੀ, ਸਮਾਨ ਲਿਆਇਓ, ਨਾਲੇ ਸਾਰਾ ਮੁੱਕਿਆ ਪਿਆ।
ਪਿਲਸਣਾ ਜੇ ਕਢਾਈ ਨਹੀਂ ਹੈਗੀ, ਪਹਿਲਾਂ ਹੀ ਸਮਾਨ ਗਣਿਆ ਤਾਂ। ਚੱਲ ਵੇ ਮੁੰਡਿਆ, ਚੱਲੀਏ। ਹਾਂ, ਪਹਿਲਾਂ ਸਮਾਨ ਨੂੰ ਹੋ ਗਈ।
ਲੈ, ਇਹ ਕਿੱਧਰੋਂ ਆਉਂਦੇ ਨੇ ਅੱਜ? ਹੈ ਤੇ ਲੱਗੇ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਬਹਿ ਜਾ। ਚਲੋ, ਹੋਰ ਠੀਕ ਠਾਕ ਸੀ ਸਾਰੇ?
ਸਾਰੇ ਠੀਕ ਆ ਮਾਮੀ ਜੀ, ਤੁਸੀਂ ਦੱਸੋ ਠੀਕ ਹੋਗੇ?
ਹਾਂ, ਵਧੀਆ, ਠੀਕ ਠਾਕ। ਤੁਸੀਂ ਅਚਾਨਕ ਹੀ ਆ ਗਏ, ਕੋਈ ਫੋਨ ਫਾਨ ਵੀ ਨਹੀਂ ਕਰਿਆ ਹੈਗਾ।
ਹੋਰ ਮਾਮੀ ਜੀ, ਮੈਂ ਕਿਹਾ ਵੀ ਤੁਸੀਂ ਤਾਂ ਨਹੀਂ ਬੁਲਾਉਂਦੇ, ਅਸੀਂ ਵਗ ਜਾਂਦੇ ਆਂਗੇ, ਨਾਲੇ ਬੇਬੇ ਨੂੰ ਮਿਲ ਆਵਾਂਗੇ, ਨਾਲੇ ਸੋਨੂੰ ਮਿਲ ਆਵਾਂਗੇ।
ਮੈਨੂੰ ਤਾਂ ਨਾ ਤੰਗ ਪਰੇਸ਼ਾਨ ਕਰਨ ਦੀ ਕਿਸੇ ਨੂੰ ਆਦਤ ਨਹੀਂ ਹੈਗੀ। ਮੈਂ ਸੱਚ ਚਾਹ ਬਣਾ ਕੇ ਲਿਆਵਾਂ ਤੁਹਾਨੂੰ?
ਮਾਮੀ ਜੀ, ਬੇਬੇ ਨਹੀਂ ਦਿੰਦੀ ਹੈਗੀ, ਬੇਬੇ ਕਿੱਥੇ ਹੈਗੀ?
ਸਾਨੂੰ ਤਾਂ ਤੁਸੀਂ ਦੱਸਿਆ ਨਹੀਂ ਹੈਗਾ, ਤੇਰੀ ਬੇਬੇ ਨਾਲ ਹੀ ਸਲਾਹ ਹੋਈ ਹੋਣੀ, ਉਹ ਤਾਂ ਪੈਨਸ਼ਨ ਕਢਾਉਣ ਗਈ ਹੋਈ ਹੈ।
ਨਹੀਂ ਮਾਮੀ ਜੀ, ਬੇਬੇ ਨਾਲ ਤਾਂ ਮੇਰੀ ਕੋਈ ਗੱਲ ਹੀ ਨਹੀਂ ਹੋਈ, ਕਿੰਨੇ ਦਿਨ ਹੋ ਗਏ।
ਇਹ ਤਾਂ ਰੱਬ ਨੂੰ ਪਤਾ ਹੈ ਜਾਂ ਸੋਨੂੰ ਪਤਾ ਹੈ ਭਾਈ, ਮੈਨੂੰ ਤਾਂ ਕੀ ਪਤਾ ਹੈ।
ਮੈਂ ਤੁਹਾਨੂੰ ਆਖਿਆ ਸੀ ਨਾ ਵੀ ਆਪਾਂ ਨੂੰ ਨਹੀਂ ਆਉਣਾ ਚਾਹੀਦਾ। ਆ ਮਾਮੀ ਨੇ ਹੁਣ ਆਪਾਂ ਨੂੰ ਕਿੰਨੀਆਂ ਗੱਲਾਂ ਸੁਣਾਈਆਂ ਨੇ।
ਚੱਲ ਕੋਈ ਨਹੀਂ ਯਾਰ, ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਆਪਾਂ ਨਾਨੀ ਨੂੰ ਮਿਲਣ ਆਏ ਆ, ਨਾਨੀ ਨੂੰ ਮਿਲ ਕੇ ਆਪਾਂ ਵਗ ਜਾਂਗੇ।
ਪਰ ਫੇਰ ਵੀ ਮੈਂ ਤਾਂ ਐਂ ਕਹਿੰਦੀ ਸੀ ਵੀ ਮਾਮੀ ਨੇ ਕਿੱਥੇ ਤਾਂ ਆਪਣੇ ਆਇਆਂ ਤੋਂ ਖੁਸ਼ ਹੋਣਾ ਸੀਗਾ, ਕਿੱਥੇ ਉਹਨੇ ਮੱਥੇ ਵੱਟ ਪਾ ਲਏ ਆਪਣੇ ਆਇਆਂ ਤੋਂ।
ਉਹ ਚੱਲ ਛੱਡ ਪਰੇ ਯਾਰ, ਆਪਾਂ ਤਾਂ ਨਾਨੀ ਵਾਸਤੇ ਆਏ ਆ, ਆਪਾਂ ਆ ਗਏ, ਨਾਨੀ ਨੂੰ ਮਿਲ ਕੇ ਵਗ ਜਾਂਗੇ। ਆਪਾਂ ਨੂੰ ਫਿਰ ਮਾਮੀ ਵਾਲੀਆਂ ਗੱਲਾਂ ਕਰਨ ਤੇ ਲੋੜ ਹੀ ਨਹੀਂ ਪੈਂਦੀ।
ਇਹ ਚੰਗੀ ਗੱਲ ਹੈ ਇਹਨਾਂ ਦੀ, ਹੈਂ, ਬਿਨਾਂ ਸੱਦੇ ਆ ਗਏ, ਵੀ ਸੱਦਾ ਤਾਂ ਹੈ ਨਹੀਂ ਤੁਹਾਨੂੰ। ਤੇ ਮੈਨੂੰ ਤਾਂ ਹੁਣ ਸ਼ਰਮ ਦੀ ਮਾਰੀ ਨੂੰ ਸਾਰਾ ਕੁਝ ਕਰਨਾ ਪਊਗਾ ਭਾਈ, ਹੈਂ, ਇੰਨਾ ਖਰਚਾ ਕਰਾ ਜੂਗੀ ਵੀ ਦੱਸ ਕੀ ਕਰੀਏ ਹੁਣ, ਕਰਨਾ ਤਾਂ ਪਊਗਾ ਹੀ ਨਾ ਫਿਰ ਖਰਚਾ ਤਾਂ, ਜਦੋਂ ਆਇਆ ਗਿਆ ਆ ਜਾਂਦਾ ਖਰਚਾ ਤਾਂ ਹੁੰਦਾ ਹੀ ਹੈ।
ਚੱਲ ਕੋਈ ਨਹੀਂ ਯਾਰ, ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਆਪਾਂ ਨਾਨੀ ਨੂੰ ਮਿਲਣ ਆਏ ਆ, ਨਾਨੀ ਨੂੰ ਮਿਲ ਕੇ ਆਪਾਂ ਵਗ ਜਾਂਗੇ।
ਪਰ ਫੇਰ ਵੀ ਮੈਂ ਤਾਂ ਐਂ ਕਹਿੰਦੀ ਸੀ ਵੀ ਮਾਮੀ ਨੇ ਕਿੱਥੇ ਤਾਂ ਆਪਣੇ ਆਇਆਂ ਤੋਂ ਖੁਸ਼ ਹੋਣਾ ਸੀਗਾ, ਕਿੱਥੇ ਉਹਨੇ ਮੱਥੇ ਵੱਟ ਪਾ ਲਏ ਆਪਣੇ ਆਇਆਂ ਤੋਂ।
ਉਹ ਚੱਲ ਛੱਡ ਪਰੇ ਯਾਰ, ਆਪਾਂ ਤਾਂ ਨਾਨੀ ਵਾਸਤੇ ਆਏ ਆ, ਆਪਾਂ ਆ ਗਏ, ਨਾਨੀ ਨੂੰ ਮਿਲ ਕੇ ਵਗ ਜਾਂਗੇ। ਆਪਾਂ ਨੂੰ ਫਿਰ ਮਾਮੀ ਵਾਲੀਆਂ ਗੱਲਾਂ ਕਰਨ ਤੇ ਲੋੜ ਹੀ ਨਹੀਂ ਪੈਂਦੀ।
ਲੈ ਪੁੱਤ, ਤੂੰ ਤਾਂ ਚਾਹ ਪੀ ਲੈ। ਵੀਰਪਾਲ, ਤੂੰ ਅੰਦਰ ਆਈ ਮੇਰੇ ਕੋਲ ਮਾੜਾ ਜਿਹਾ।
ਚਲੋ ਮਾਮੀ। ਹਾਂ ਦੱਸੋ।
ਨਹੀਂ, ਮੇਰੀ ਗੱਲ ਸੁਣ ਤੂੰ, ਹੈ ਤੂੰ ਐਡੀ ਵੱਡੀ ਹੋ ਗਈ, ਤੇਰਾ ਹਜੇ ਨਾਨਕਿਆਂ ਦਾ ਚਾਅ ਪੂਰਾ ਹੀ ਨਹੀਂ ਹੋਇਆ ਹੈਗਾ। ਜਦੋਂ ਵਿਆਹੀਆਂ ਜਾਂਦੀਆਂ ਨੇ ਕੁੜੀਆਂ, ਜਾਂ ਤਾਂ ਪੇਕੀ ਜਾਂ ਸੌਰੀ, ਹੈ ਤੂੰ ਹੁਣ ਉਰੇ ਕੀ ਕਰਨ ਆਈ ਹੈਗੀ?
ਮਾਮੀ ਮੇਰੀ ਗੱਲ ਸੁਣੋ, ਜੇ ਮੈਂ ਵਿਆਹੀ ਗਈ ਇਹਦਾ ਮਤਲਬ ਇਹ ਤਾਂ ਨਹੀਂ ਵੀ ਮੈਂ ਨਾਨਕੇ ਨਹੀਂ ਆ ਸਕਦੀ। ਛੋਟੀ ਹੁੰਦੀ ਮੈਂ ਬਥੇਰਾ ਨਾਨਕੇ ਰਹੀ ਹਾਂ, ਬਥੇਰਾ ਖੇਡਦੀ ਰਹੀ ਹਾਂ, ਨਾਨਕੇ ਤਾਂ ਮੈਂ ਆ ਹੀ ਸਕਦੀ ਹੈਗੀ।
ਨਾ ਤੂੰ ਮੇਰੀ ਗੱਲ ਸੁਣ, ਪ੍ਰਾਹੁਣੇ ਨੂੰ ਲੈ ਕੇ ਤੂੰ ਬਿਨਾਂ ਦੱਸੇ ਆ ਗਈ, ਕੋਈ ਇਹ ਦੱਸ ਦਿੰਦੀ ਅਸੀਂ ਤਿਆਰੀ ਵੇਰੀ ਕਰ ਲੈਂਦੇ ਹੈ। ਤੇ ਹੁਣ ਜਿਹੜੇ ਪੇਟੀ 'ਚ ਸੂਟ ਪਏ ਨਾ, ਉਹਨਾਂ 'ਚੋਂ ਹੀ ਲੈ ਜੀ, ਨੱਕ ਬੁੱਲ ਜੇ ਨਾ ਹੁਣ ਇੱਥੇ ਕੱਢੀ ਤੂੰ ਮੇ- ਮੇਰੇ ਕਨੀ।
ਮਾਮੀ ਜੀ ਮੈਂ ਛੂਟ ਲੈਣ ਨਹੀਂ ਆਈ, ਮੈਂ ਤਾਂ ਮਿਲਣ ਨਹੀਂ ਆਈ ਸੀਗੀ, ਮੈਨੂੰ ਛੂਟਾਂ ਦੀ ਲੋੜ ਨਹੀਂ।
ਨਹੀਂ, ਮੈਨੂੰ ਤੇਰਾ ਪਤਾ ਹੀ ਹੈਗਾ, ਤੂੰ ਸਾਗਨ ਲੈਣ ਦੀ ਮਾਰੀ ਤਾਂ ਘਰ ਤੱਕ ਆ ਗਈ, ਹਜੇ ਕਹਿੰਦੀ ਐ ਕੁਛ ਆਖੇ ਮੈਂ ਲੈਣਾ ਨਹੀਂਗਾ।
ਨਹੀਂ ਮਾਮੀ ਜੀ, ਕੱਪੜੇ ਲੀੜੇ ਦੀ ਮੈਂ ਕੋਈ ਭੁੱਖੀ ਨਹੀਂ, ਮੈਂ ਤਾਂ ਨਾਨੀ ਨੂੰ ਮਿਲਣ ਆਈ ਸੀ।
ਹੋਰ ਆਈ ਤੀ ਤੂੰ ਨਾਨੀ ਨੂੰ ਮਿਲਣ, ਮੈਨੂੰ ਕਾਹਨੂੰ ਪਤਾ, ਮੈਂ ਤੇਰੇ ਵਰਗੀਆਂ ਬਥੇਰੀਆਂ ਦੇਖੀਆਂ ਨੇ, ਲਾਲਚ ਦੀ ਮਾਰੀ ਆਈ ਐ।
ਚਾਹ ਛੇਤੀ ਪੀ ਲਓ ਜੀ, ਚਲੋ ਆਪਾਂ ਚੱਲੀਏ, ਮੇਰੇ ਤਾਂ ਨਾ ਸਿਹਤ ਜੀ ਨਹੀਂ ਠੀਕ ਹੈਗੀ।
ਐਂ ਕੀ ਹੋ ਗਿਆ ਤੇਰੀ ਸਿਹਤ ਨੂੰ? ਬੈਠ ਤਾਂ ਜਾ, ਐਂ ਕਿਉਂ ਭੱਜੀ ਜਾਨੀ ਐ?
ਪਤਾ ਨਹੀਂ ਕੀ ਹੋਇਆ ਪਿਆਗਾ, ਮੇਰੀਆਂ ਤਾਂ ਲੱਤਾਂ ਬਾਹਾਂ ਬਾਹੀਆਂ ਕੰਮੀ ਜਾਂਦੀਆਂ ਨੇ, ਦੁਖੀ ਜਾਂਦੀਆਂ ਨੇਗੀਆਂ, ਤੇ ਆਪਾਂ ਤਾਂ ਘਰੇ ਜਾ ਕੇ ਦਵਾਈ ਲੈਣੇ ਆਂਗੇ।
ਨਾਨੀ ਨੂੰ ਤਾਂ ਆ ਜਾਣ ਦੇ, ਨਾਨੀ ਨੂੰ ਮਿਲਣਾ ਹੈ, ਹੁਣ ਨਾਨੀ ਨੂੰ ਮਿਲ ਕੇ ਹੀ ਜਾਵਾਂਗੇ, ਐਂ ਥੋੜੀ ਜਾਵਾਂਗੇ।
ਨਹੀਂ ਨਹੀਂ, ਮੈਂ ਨਹੀਂ ਨਾਨੀ ਨੂੰ ਮਿਲਣਾ, ਮੇਰੇ ਤਾਂ ਨਾ ਸਿਹਤ ਬਾਹਲੀ ਖਰਾਬ ਹੋ ਜਾਂਦੀ ਹੈ, ਜਾ ਕੇ ਆਪਾਂ ਦਵਾਈ ਲੈਣੇ ਆਂਗੇ।
ਉਹ ਤੂੰ ਐਂ ਕਰ ਯਾਰ, ਦੋ ਮਿੰਟ ਹੋਰ ਰੁਕ ਜਾ, ਨਾਨੀ ਪੈਨਸ਼ਨ ਲੈਣ ਗਈ ਆ, ਆ ਜੂਗੀ, ਮਿਲ ਕੇ ਹੀ ਵਗ ਜਾਂਗੇ।
ਕਿਉਂ ਤੁਸੀਂ ਜਵਾਕਾਂ ਦੀਆਂ ਗੱਲਾਂ ਕਰੀ ਜਾਂਦੇ ਹੋਗੇ? ਮੈਨੂੰ ਤਾਂ ਘਬਰਾਹਟ ਵਾਲੀ ਹੋਈ ਜਾਂਦੀ ਹੈ, ਚਲੋ ਚੱਲੀਏ।
ਚੱਲ ਆ।
ਆ ਜਾ ਬੇਬੇ।
ਮੈਂ ਮਰ ਜਾ, ਮੇਰੀ ਦੋਤੀ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹੋਰ ਅੱਜ ਤਾਂ ਠੀਕ ਹੈ, ਤੂੰ ਦੱਸ ਪੁੱਤ, ਹੋਰ ਸਾਰਾ ਪਰਿਵਾਰ ਠੀਕ ਹੈ?
ਵਧੀਆ ਠੀਕ ਹੈ ਨਾਨੀ, ਸਾਰੇ ਵਧੀਆ ਠੀਕ ਨੇਗੇ।
ਅਸੀਂ ਕਾ ਨਾਨੀ।
ਠੀਕ ਹੈ, ਠੀਕ ਹੈ। ਹੋਰ ਠੀਕ ਹੋ ਪੁੱਤਰ?
ਹਾਂ ਹਾਂ ਠੀਕ ਹੈ ਠੀਕ ਹੈ।
ਹੋਰ
ਪਤਾ ਨਾਨੀ ਵੀਰਪਾਲ ਕਹਿੰਦੀ ਨਾ ਮੈਨੂੰ ਨਾਨੀ ਦੀ ਬਾਹਲੀ ਯਾਦ ਆਈ ਜਾਂਦੀ ਹੈ। ਮੈਂ ਇਹਨੂੰ ਕਿਹਾ ਵੀ ਨਾਨੀ ਕਿਹੜਾ ਪਾਕਿਸਤਾਨ ਰਹਿੰਦੀ ਹੈਗੀ, ਆ ਜਾ ਤੈਨੂੰ ਮਿਲਿਆ ਲਿਆਉਣਾ, ਮੈਂ ਲਿਆ ਆਇਆ ਇਹਨੂੰ।
ਬਿਨਾਂ ਮਿਲੇ ਤੁਸੀਂ ਮੈਥੋਂ ਕਿਵੇਂ ਜਾਂਦੇ ਹੈ? ਲੈ ਤੁਸੀਂ ਐਡੀ ਦੂਰੋਂ ਤਾਂ ਚੱਲ ਕੇ ਆਏ, ਗਾਹਾਂ ਤੁਸੀਂ ਉਹਦੀ ਭੱਜ ਲਏ। ਆ ਮੈਂ ਤਾਂ ਪਿਲਸਣ ਲੈਣ ਗਈ ਤੀ।
ਨਾਨੀ ਉਹ ਤਾਂ ਤੂੰ ਵੀਰਪਾਲ ਨੂੰ ਪੁੱਛ ਲੈ ਵੀ ਕਿਉਂ ਜਾਂਦੇ ਸੀ।
ਵੀਰਪਾਲ ਨੂੰ ਤਾਂ ਮੈਂ ਆਪੇ ਪੁੱਛ ਲੂੰਗੀ। ਜਾਂ ਤੂੰ ਲੈ ਜਾ ਇਹਨੂੰ ਗੁਰੀ, ਇਹਨੂੰ ਅਵਤਾਰ ਨੂੰ ਖਵਾ ਪਿਆ ਲਿਆ, ਤੇਰੇ ਕੋਲ ਪਿਲਸਣ ਦੇ ਪੈਸੇ ਹੈਗੇ ਨੇ।
ਨਾ ਨਾ ਨਾਨੀ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਨਹੀਂ ਪਤਾ ਨਹੀਂ ਚਾਹ ਪਾਣੀ ਪੀਤਾ ਖਾਣੀ ਨਾ, ਆਪਦੇ ਪਸੰਦ ਦੀ ਚੀਜ਼ ਲਿਆਓ, ਜਾ ਕੇ ਵਗ ਜਾਓ।
ਨਾਨੀ ਅਸੀਂ ਤਾਂ ਕੱਲੀ ਚਾਹ ਹੀ ਪੀਤੀ ਹੈ।
ਮੈਨੂੰ ਪਤਾ ਹੀ ਹੈ ਖਵਾਉਣ ਪਿਆਉਣ ਦਾ ਤਾਂ ਉਹਦਾ, ਉਹ ਤਾਂ ਚਾਹ ਹੀ ਪਿਆ ਕੇ ਹਜੇ ਇੰਨਾ ਸੋਰ ਚਾਹ ਤਾਂ ਪਿਆ ਤੀ ਤੁਹਾਨੂੰ।
ਬੇਬੇ, ਤੂੰ ਮੈਨੂੰ ਕਿਉਂ ਨਿੰਦੀ ਜਾਨੀ ਹੈਗੀ? ਮੈਨੂੰ ਕਿਹੜਾ ਪਤਾ ਤੀ ਇਹਨਾਂ ਦਾ, ਜਾਂ ਇਹਨਾਂ ਨੇ ਫੋਨ ਕਰਿਆ ਤੀ ਵੀ ਮੈਂ ਤਿਆਰੀ ਕਰਕੇ ਰੱਖਾਂ।
ਚੱਲ ਕੋਈ ਨਾ ਮੰਮੀ, ਆ ਜਾ ਬਈ, ਆਪਾਂ ਖਾ ਪੀ ਆਉਣੇ ਆ, ਹੈਗੇ ਨੇ ਮੇਰੇ ਕੋਲ ਪੈਸੇ।
ਚੱਲ ਬਈ।
ਆ ਜਾ ਪੁੱਤ, ਚੱਲ ਆਪਾਂ ਉੱਥੇ ਬੈਠੀਏ।
ਬੇਬੇ, ਤੂੰ ਪ੍ਰਾਹੁਣੇ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦੀ ਤੀਗੀ, ਕਿਉਂ ਕੀ ਗੱਲ ਤੂੰ ਐ ਮੈਨੂੰ ਬਦਨਾਮ ਕਰਦੀ ਫਿਰਦੀ ਐ, ਮੈਂ ਐਡੀ ਕੋਈ ਮਾੜੀ ਹੈਗੀ?
ਜਿਹੜੀ ਤੀ ਮੇਰੀ ਧੀ ਪੁੱਠੇ ਪੈਰੀ ਵਗ ਚੱਲੀ ਤੀ, ਫਿਰ ਖਵਾਇਆ ਪਿਆ ਹੀ ਨਹੀਂ ਕੁਛ ਹੋਣਾ ਹੈ, ਐਂ ਵਗ ਜਾਂਦੀ। ਤੂੰ ਤਾਂ ਪਹਿਲਾਂ ਕਿਹਾ ਤਾਂ ਹੈਗਾ ਸੀਗਾ ਵੀ ਆਪਦਿਆਂ ਨੂੰ ਆਪੇ ਖਵਾਇਆ ਕਰ ਪਿਆਇਆ ਕਰ।
ਬਹਿ ਜਾ ਬੇਬੇ।
ਬੇਬੇ, ਤੂੰ ਸਿਆਣੀ ਬਿਆਣੀ ਐ, ਮਾੜੀ ਮੋਟੀ ਢਲਕ ਬੋਚ ਲਿਆ ਕਰ।
ਟੱਕ ਗਈ ਬੋਝਲਾ, ਮੈਂ ਤਾਂ ਗੁਰੀ ਨੂੰ ਕਹਿਤਾ ਵੀ ਖਵਾ ਪਿਆ ਲੈ ਮਨ ਮਰਜ਼ੀ ਦਾ, ਤੂੰ ਲੈ ਕੇ ਰਜਾਈ ਅੰਦਰ ਪੈ ਜਾ।
ਹੁਣ ਕਰ ਲੋ ਮੇਰੀਆਂ ਚੁਗਲੀਆਂ ਤੁਸੀਂ, ਇੱਕ ਮਿੱਕ ਹੋ ਕੇ ਨਾ ਫੋਨ ਕਰਿਆਗਾ। ਹੁਣ ਆ ਗਿਆ ਪ੍ਰਾਹੁਣਾ, ਜਾਂ ਪਕੌੜੇ ਪਕਾ ਕੇ ਖਵਾ ਦੇ ਉਹਨੂੰ ਚੁੱਲ੍ਹੇ ਤੇ, ਕਹਿੰਦੀ ਤੀ ਮੈਂ ਪਕਾ ਦੂੰਗੀ।
ਤੂੰ ਮੈਨੂੰ ਬਿਨਾਂ ਮਿਲੀ ਜਾਂਦੀ ਸੀਗੀ ਹੈ।
ਕੀ ਕਿ ਦੱਸਾਂ ਨਾਨੀ ਤੈਨੂੰ, ਮੈਨੂੰ ਮਾਮੀ ਨੇ ਨਾ ਬੜੀਆਂ ਗੱਲਾਂ ਸੁਣਾਈਆਂ ਨੇ। ਮੈਨੂੰ ਕਹਿੰਦੀ ਨਾਨਕੇ ਤੀਜੇ ਤਿੱਖਣੇ ਆਉਣ ਦਾ ਤੇਰਾ ਕੀ ਹੱਕ ਹੈ, ਤੇਰੇ ਪੇਕੇ ਨੇ ਕਿ ਸਹੁਰੇ ਨੇ, ਉੱਥੇ ਜਾਇਆ ਕਰ।
ਕੋਈ ਨਹੀਂ, ਤੁਸੀਂ ਵਗ ਜਾਓ, ਮੈਂ ਉਹਨੂੰ ਫੇਰ ਪੁੱਛੂ ਸਮਾਰ ਕੇ।
ਨਾਨੀ ਤੂੰ ਨਾ ਕੁਛ ਪੁੱਛੀ, ਮੈਂ ਕਲੇਸ਼ ਪਵਾਉਣ ਥੋੜੀ ਆਈ ਆਂ, ਮੈਂ ਤਾਂ ਤੈਨੂੰ ਮਿਲਣ ਆਈ ਸੀ, ਚੱਲ ਤੂੰ ਮੈਨੂੰ ਮਿਲ ਗਈ।
ਕੱਲ ਚੰਗਾ ਪੁੱਤ ਮਿਲ ਗਈ, ਮੇਰੇ ਕਾਲਜੇ ਠੰਡ ਪੈ ਗਈ, ਆਪਣੀਆਂ ਰੂਹਾਂ ਦੇ ਮੇਲੇ ਹੋ ਗਏ।
ਲੈ ਪੁੱਤ, ਤੈਨੂੰ ਇੱਕ ਗੱਲ ਹੋਰ ਦੱਸਦੀ ਆ ਮੈਂ। ਆਹ ਨਾ ਮੇਰੀ ਨਮਾਰੀ ਦੇ ਵਿੱਚ ਆਹ ਫੜ ਚਾਬੀਆਂ, ਮੇਰੀ ਨਮਾਰੀ 'ਚ ਦੋ ਸੂਟ ਪਏ ਨੇ, ਜਿਹੜਾ ਤੇਰੇ ਪਸੰਦ ਆਉਂਦਾ ਉਹ ਲੈ ਜਾ।
ਨਹੀਂ ਨਾਨੀ, ਆ ਫੜ ਚਾਬੀ, ਮੈਨੂੰ ਨਹੀਂ ਕਿਸੇ ਵੀ ਛੂਟ ਦੀ ਲੋੜ। ਜੇ ਮਾਮੀ ਨੂੰ ਪਤਾ ਲੱਗ ਗਿਆ ਨਾ, ਐਵੇਂ ਕਲੇਸ਼ ਕਰੂਗੀ।
ਕੁੜੇ, ਮੈਂ ਤਾਂ ਤੁਹਾਡੇ ਵਾਸਤੇ ਹੀ ਲੈਤੀ, ਮਹਾ ਉਹ ਆਉਣਗੀਆਂ ਸੂਟ ਲੈ ਜਾਣਗੀਆਂ, ਸਮਿਆ ਕੇ ਪਾ ਲੀਆਂ, ਜਿਹੜੇ ਆਉਂਦੇ ਹੁੰਦੇ ਨੇ ਵਿਚਾਰੇ ਮਹਿੰਗੇ ਮਹਿੰਗੇ। ਮੈਂ ਤਾਂ ਦੋ ਸੂਟ ਉਹ ਚੋਂ ਲਏ ਤੇ ਪਿਲਸਣ ਚੋਂ।
ਲਿਆ ਨਾਨੀ, ਚਾਬੀ ਫੜਾ ਦੇ ਮੈਨੂੰ। ਜੋ ਤੂੰ ਇੰਨੀਆਂ ਰੀਝਾਂ ਨਾਲ ਲੈਤੇ ਨੇ, ਫਿਰ ਮੈਂ ਲੈ ਕੇ ਜਾਊਂਗੀ ਜ਼ਰੂਰ।
ਲੈ ਪੁੱਤ, ਲਿਆ ਪੁੱਤ, ਕੱਢ ਲਿਆ, ਤੁਹਾਡੇ ਵਾਸਤੇ ਹੀ ਲੈਤੇ ਸੀਗੇ।
ਲਿਆਉਣੀ ਆ ਨਾਨੀ।
ਆਹੋ, ਸਮਿਆ ਕੇ ਪਾ ਲਿਓ।
ਨਾਨੀ, ਤਾਂ ਹੀ ਲੋਕ ਕਹਿੰਦੇ ਨੇ ਵੀ ਨਾਨੀਆਂ ਨਾਲ ਹੀ ਨਾਨਕੇ ਹੁੰਦੇ ਨੇਗੇ। ਨਾਨੀ, ਮੈਂ ਤੇਰੇ ਕਰਕੇ ਹੀ ਆ ਗਈ, ਨਹੀਂ ਮੈਂ ਕੀ ਕਰਨ ਆਉਣਾ ਸੀ ਇੱਥੇ।
ਜੇ ਪੁੱਤ ਮਾਮੀਆਂ ਚੰਗੀਆਂ ਹੋਣ ਤਾਂ ਨਾਨੀਆਂ ਨੂੰ ਕਿਉਂ ਡਿੱਕਣ? ਤਾਂ ਹੀ ਤਾਂ ਹੁਣ ਲੋਕਾਂ ਨੂੰ ਇਹ ਗੱਲਾਂ ਹੋ ਗਈਆਂ, ਰਿਸ਼ਤੇਦਾਰ ਭਾਰ ਲੱਗਣ ਲੱਗ ਗਏ।
ਨਾਨੀ, ਜਿੰਨਾ ਚਿਰ ਤੂੰ ਹੈਗੀ ਆ, ਓਨਾ ਚਿਰ ਤਾਂ ਮੈਂ ਆਇਆ ਕਰੂੰ, ਮਾਮੀ ਕੁਛ ਮਰਜ਼ੀ ਕਹੀ ਜਾਵੇ।
ਆਇਆ ਕਰੋ ਪੁੱਤ, ਮਿਲਣ ਜੁਲਣ ਰਹਿੰਦਾ। ਤੁਸੀਂ ਪੁੱਤ ਖਾ ਖੁ ਆਏ ਕੁਛ
ਹਾਂ ਨਾਨੀ, ਖਾ ਪੀਏ ਵਧੀਆ ਰੱਜੇ ਇਸ ਤਰ੍ਹਾਂ।
ਕਿ ਘਰੇ ਬਣਾਈਏ?
ਨਾ ਨਾ, ਲੋੜ ਨਹੀਂ, ਵਧੀਆ ਰੱਜ ਕੇ ਆਏ। ਚੱਲ ਵੀਰਪਾਲ, ਆਪਾਂ ਚੱਲੀਏ।
ਚੰਗਾ। ਇੰਨੀ ਕਾਹਲ ਪੁੱਤ ਕਿਉਂ ਕਰ ਦਾਂਗਾ ਤੂੰ, ਵਗ ਜਿਓ।
ਮੈਨੂੰ ਤਾਂ ਕੰਮ ਆ ਨਾਨੀ, ਮੈਂ ਤਾਂ ਵੀਰਪਾਲ ਬਾਹਲਾ ਕਹੀ ਗਈ ਮੈਨੂੰ ਮਿਲਿਆ ਲਿਆ, ਮੈਂ ਤਾਂ ਇਹਨੂੰ ਮਿਲਿਆਉਣ ਲਿਆ ਆ।
ਵਧੀਆ ਹੋ ਗਿਆ ਮਿਲ ਗਏ, ਵਧੀਆ। ਇਹ ਤਾਂ ਬਹੁਤ ਤੈਂ ਪੁੰਨ ਖੱਟ ਲਿਆ ਜਿਹੜਾ ਜਵਾਕੜੀ ਮੈਨੂੰ ਮਿਲ ਗਈ।
ਚੱਲ ਵੀਰਪਾਲ, ਹਨੇਰਾ ਬਾਹਲਾ ਹੋਈ ਜਾਂਦਾ, ਆਪਾਂ ਚੱਲੀਏ ਫਿਰ।
ਲੈ ਫੜ ਆਪ ਤਾਰ, ਕੱਪੜੇ ਲੈ ਲੂ ਜਾਂਦਾ ਜਾਂਦਾ ਬਾਜ਼ਾਰ ਚੋਂ, ਤੈਨੂੰ ਤਾਂ ਦੇਤਾ ਸੂਟ।
ਫੜਾ ਦੇ ਵੀਰਪਾਲ ਨਾਨੀ ਨੂੰ ਪੈਸੇ। ਨਾਨੀ ਰਹਿਣ ਦਿਓ,
ਨਹੀਂ ਨਹੀਂ
ਨਾ ਨਾ, ਲੈ ਲਿਓ ਭਾਈ, ਇਹਨਾਂ ਵੀ ਨਾ ਕਿੱਥੇ ਸਰਦਾ, ਇਹ ਤਾਂ ਜ਼ਰੂਰੀ ਹੁੰਦੇ ਨੇ।
ਸਾਡਾ ਤਾਂ ਸਰ ਜੂਗਾ, ਸਾਨੂੰ ਤਾਂ ਨਾਨੀ ਦੇ ਆਸ਼ੀਰਵਾਦ ਦੀ ਲੋੜ ਹੈਗੀ।
ਰੱਖੋ ਪੁੱਤ, ਜਿੰਨਾ ਚਿਰ ਮੈਂ ਬੈਠੀ ਹਾਂ ਉਨਾ ਚਿਰ ਹੀ ਦਿੰਨੀ ਆ, ਮਗਰੋਂ ਕੋਈ ਨਹੀਂ ਦਿੰਦਾ ਪੈਸੇ।
ਚੰਗਾ ਨਾਨੀ, ਜਾਣੇ ਆ ਅਸੀਂ ਫਿਰ।
ਚੰਗਾ ਫਿਰ ਜਾਓ, ਆਉਂਦੇ ਜਾਂਦੇ ਰਿਹਾ ਕਰੋ, ਮਿਲਦੇ ਜੁਲਦੇ। ਚੰਗਾ, ਮੇਰਾ ਵੀ ਚਿੱਤ ਖੁਸ਼ ਹੋ ਜਾਂਦਾ ਤੁਹਾਨੂੰ ਦੇਖ ਕੇ।
ਆ ਲੈ ਫੜ ਚਾਬੀ।
ਲਿਆ ਇੱਧਰ ਆ ਕੁੜੇ ਤੂੰ, ਪਹਿਲਾਂ ਤਾਂ ਤੂੰ ਅੰਦਰ ਬੜੀ ਰਹੀ, ਹੁਣ ਕਿਉਂ ਆਈ ਤੀ?
ਕਿਸੇ ਲੋਟ ਮਾਨ ਵੀ ਐ, ਜੇ ਨਾ ਆਉਂਦੀ ਤਾਂ ਤਾਂ ਫੇਰ ਵੀ ਮੈਨੂੰ ਕਹਿਣਾ ਸੀ।
ਜਾ ਕਰ ਲੈ ਕੰਮ, ਵਗ ਜਾ।
ਤੇਰੇ ਨਾਲ ਕੌਣ ਮੱਥਾ ਮਾਰੇ, ਮੈਂ ਤਾਂ ਉਹਦਾ ਬਲਜੀਤ ਦਾ ਪਤਾ ਲੈ ਕੇ ਆਉਣੀ ਆ, ਬਿਮਾਰ ਐ ਉਹ।
ਘਰੇ ਆਏ ਦਾ ਤਾਂ ਕਿਸੇ ਨੂੰ ਪੁੱਛ ਗਿੱਛ ਨਹੀਂ ਕਰਨੀ, ਪਤਾ ਨਹੀਂ ਲੈਣਾ ਹੈਗਾ, ਬਾਹਰ ਜਾਂਦੀ ਹੈ ਸਹੇਲੀਆਂ ਦਾ ਪਤਾ ਲੈਣ।
ਤੇਰੀਆਂ ਹੀ ਸੁਣੀ ਜਾਵਾਂ ਸਾਰਾ ਦਿਨ।
ਬੇਬੇ ਜੀ, ਸਤਿ ਸ੍ਰੀ ਅਕਾਲ, ਮੱਥਾ ਟੇਕਦਾ।
ਟੇਕੀ ਚੱਲ।
ਕਿਵੇਂ ਸਿਹਤ ਸੁਹਤ ਠੀਕ ਹੈ ਹੁਣ?
ਚੰਗੀ ਭਲੀ ਆ, ਮੈਨੂੰ ਕੀ ਹੋਏਗਾ?
ਬੇਬੇ, ਕੀ ਗੱਲ ਹੋ ਗਈ, ਇੰਨੀ ਗੁੱਸੇ 'ਚ ਕਿਉਂ ਬੈਠੀ ਹੈਗੀ?
ਤੈਂ ਕੀ ਲੈਣਾ ਹੈਗਾ ਮੇਰੇ ਗੁੱਸੇ ਤੋਂ?
ਚਲ ਭੂਆ ਕਿੱਥੇ ਹੈਗੀ?
ਭੂਆ ਤਾਂ ਤੇਰੀ ਘਰ ਘਰ ਫਿਰਦੀ ਐ, ਕਦੇ ਕਿਸੇ ਦਾ ਪਤਾ ਲੈਣ ਬਾਗੀ, ਕਦੇ ਕਿਸੇ ਦਾ ਪਤਾ ਲੈਣ ਬਾਗੀ। ਤੂੰ ਕੀ ਲੈਣਾ ਹੈ ਇੱਥੇ?
ਬੇਬੇ, ਮੈਂ ਤਾਂ ਇੱਥੇ ਹੀ ਲੰਘਦਾ ਸੀ, ਮੈਂ ਕਿਹਾ ਚੱਲ ਭੂਆ ਨੂੰ ਮਿਲ ਜਾਣੇ, ਪਤਾ ਲੈ ਜਾਂਗੇ ਨਾਲੇ।
ਕੀ ਰੋਜ਼ ਭੂਆ ਨੂੰ ਬਾਹਾਂ ਆਕੜੀਆਂ ਨੇਗੀਆਂ? ਵਿਆਹ ਬਰਿਆ ਤੂੰ ਆਪਦੇ ਸਹੁਰੀ ਜਾਇਆ ਕਰ, ਇੱਥੇ ਆਉਣ ਦੀ ਕੋਈ ਲੋੜ ਨਹੀਂ ਹੈਗੀ।
ਚੰਗਾ ਬੇਬੇ, ਤੂੰ ਤਾਂ ਉਹੀ ਤਪੀ ਰਹਿਣੀ ਐ, ਮੈਂ ਨਹੀਂ ਮੁੜ ਕੇ ਇੱਥੇ ਆਉਂਦਾ ਹੁਣ, ਮੈਂ ਤਾਂ ਜਾਣਾ ਫਿਰ ਆਪਦਾ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਕਿੱਧਰ ਫਿਰਦਾ ਤੂੰ? ਭੂਆ ਨੂੰ ਬਿਨਾਂ ਮਿਲੀ ਜਾਂਦਾ ਹੈਗਾ।
ਮੈਂ ਤਾਂ ਗਿਆ ਸੀ ਘਰੇ, ਉੱਥੇ ਵੱਡੀ ਬੇਬੇ ਬੈਠੀ ਸੀ, ਉਹ ਤਾਂ ਮੇਰੇ ਗਾਲੀ ਪੈ ਗਈ, ਕਹਿੰਦੀ ਤੂੰ ਇੱਥੇ ਕੀ ਕਰਨਾ ਹੈ।
ਉਹਦਾ ਤਾਂ ਪੁੱਤ ਸੁਭਾਅ ਹੀ ਇਹੋ ਜਿਹਾ ਹੈ, ਤੈਨੂੰ ਪਤਾ ਤਾਂ ਹੈਗਾ ਹੈਗਾ।
ਭੂਆ, ਹੁਣ ਮੈਂ ਨਹੀਂ ਆਇਆ ਕਰਦਾ।
ਨਹੀਂ ਪੁੱਤ, ਘਰੇ ਆ ਜਾ, ਚਾਹ ਪਾਣੀ ਪੀ ਕੇ ਜਾਈਂ।
ਮੈਨੂੰ ਤਾਂ ਬਥੇਰਾ ਪਿਆ ਤਾ ਬੇਬੇ ਨੇ ਚਾਹ ਪਾਣੀ, ਹੁਣ ਮੈਂ ਦੱਸ ਕੀ ਕਰਨ ਜਾਣਾ ਹੈਗਾ, ਮੈਂ ਨਹੀਂ ਜਾਂਦਾ ਹੁਣ।
ਇਹੋ ਜਿਹੇ ਪੁੱਤ ਕੀ ਕਹਤਾ ਤੈਨੂੰ ਉਹਨੇ?
ਹਜੇ ਮੈਨੂੰ ਪਤਾ ਕੀ ਕਹਿੰਦੀ ਹੈ, ਕਹਿੰਦੀ ਤੂੰ ਵਿਆਹਿਆ ਵਰ ਹੈ, ਤੂੰ ਇੱਥੇ ਹੀ ਕਰਨਾ ਹੋਣਾ, ਤੂੰ ਆਪਦੇ ਸਹੁਰੀ ਜਾਇਆ ਕਰ।
ਮੈਂ ਪੁੱਛਦੀ ਆ ਫਿਰ ਉਹਨੂੰ ਤਾਂ, ਆ ਜਾ ਤੂੰ ਘਰੇ ਆ ਜਾ।
ਮੈਂ ਨਾ ਮੈਂ ਨਹੀਂ ਭੂਆ ਤੁਹਾਡੇ ਕਲੇਸ਼ ਚ ਆਉਂਦਾ, ਮੈਂ ਤਾਂ ਜਾਣਾ ਹੁਣ।
ਨਾ ਤੈਂ ਮੇਰੇ ਭਤੀਜੇ ਨੂੰ ਕਿਉਂ ਭਜਾਏਗਾ?
ਤੈਂ ਨੀ ਮੇਰੀ ਦੋਤੀ ਭਜਾਈ ਤੀ ਨਾ, ਹੁਣ ਆਪਦੇ ਵੇਲੇ ਲੱਗ ਗਿਆ ਪਤਾ, ਐਂ ਦੁੱਖ ਹੁੰਦਾ ਹੈ।
ਤੇਰੀ ਦੋਤੀ ਤਾਂ ਨਾ ਲੈਣ ਦੀ ਮਾਰੀ ਆਈ ਸੀ ਸਾਗਨ।
ਨਾ ਤੇਰਾ ਭਤੀਜਾ ਕੀ ਖਾਣ ਪੀਣ ਦਾ ਮਾਰਾ ਆਇਆ ਨੀਗਾ।
ਮੈਂ ਤਾਂ ਉਹਨੂੰ ਐਂ ਕਿਹਾ ਸੀਗਾ, ਮੈਂ ਕਿਹਾ ਹੁਣ ਤੂੰ ਵਿਆਹੀ ਬਰੀ ਗਈ, ਹੁਣ ਤੂੰ ਨਾਨਕੀ ਕੀ ਕਰਨ ਆਈ ਐ?
ਤੇਰਾ ਭਤੀਜਾ ਵੀ ਵਿਆਹਿਆ ਵਰਿਆ ਤੀਗਾ, ਉਹਨੇ ਕੀ ਕਰਨਾ ਆਉਣਾਗਾ?
ਤੂੰ ਤਾਂ ਨਾ ਉਹੀ ਨਹੀਂ ਜਰਦੀ ਮੇਰੇ ਪੇਕਿਆਂ ਨੂੰ।
ਅੱਜ ਤੂੰ ਮੇਰੀ ਦੋਤੀ ਨੂੰ ਭਜਾਉਣ ਲੱਗੀ ਤੀ, ਇਹ ਤਾਂ ਮੌਕੇ ਤੇ ਮੈਂ ਆ ਗਈ। ਸਵੇਰੇ ਤੇਰੀ ਧੀ ਵੀ ਹੈ, ਨੂੰਹ ਵੀ ਤੇਰੇ ਆਉਣ ਵਾਲੀ ਹੈ। ਜੇ ਉਹ ਤੇਰੀ ਦੋਤੀ ਨਾ ਤੇ ਤੇਰੀ ਧੀ ਨਾ ਐ ਕਰੇ, ਤੈਨੂੰ ਕਿੰਨਾ ਕੁ ਦੁੱਖ ਲੱਗੇ।
ਬੇਬੇ ਮੈਂ ਤਾਂ ਐ ਸੋਚਿਆ ਹੀ ਨਹੀਂ, ਮੈਨੂੰ ਮਾਫ ਕਰ ਦੇ।
ਪਤਾ ਨਹੀਂ ਅੱਜ ਕੱਲ ਲੋਕਾਂ ਨੂੰ ਕੀ ਹੋ ਗਿਆ, ਰਿਸ਼ਤੇਦਾਰੀਆਂ ਭਾਰ ਲੱਗਣ ਲੱਗ ਗਈਆਂ, ਮੋਹ ਪਿਆਰ ਘਟ ਗਿਆ। ਸਾਰੇ ਆਪੋ ਆਪਦੇ ਘਰ ਨੂੰ ਸਿਆਣੇ ਹੋ ਗਏ। ਜਿੱਥੇ ਰਿਸ਼ਤੇਦਾਰ ਖੜ ਜੂ ਉੱਥੇ ਪੈਸਾ ਨਹੀਂ ਖੜਦਾ, ਧੀਆਂ ਦਾ ਦਿੱਤਾ ਕਿਤੇ ਘਟਦਾ ਨਹੀਂ ਹੁੰਦਾ।
ਬੇਬੇ ਹੁਣ ਮਾਫ ਕਰ ਦੇ ਮੈਨੂੰ ਭਾਈ।
ਮਾਫੀ ਹੈ।
ਹੁਣ ਤਾਂ ਖੁਸ਼ ਐ, ਤੇਰੀ ਨਾਨੀ ਨੂੰ ਮਿਲਾ ਲਿਆ।
ਹਾਂ ਜੀ, ਹੁਣ ਮੈਂ ਬਹੁਤ ਖੁਸ਼ ਹਾਂ ਨਾਨੀ ਨੂੰ ਮਿਲ ਕੇ।
ਤੂੰ ਤਾਂ ਉਥੋਂ ਭੱਜਦੀ ਸੀਗੀ, ਦੇਖ ਨਾਨੀ ਨੇ ਆਪਣਾ ਕਿੰਨਾ ਚਾਅ ਕਰਿਆ ਹੈਗਾ।
ਸਿਆਣਿਆਂ ਨੇ ਸੱਚ ਹੀ ਕਿਹਾ ਜੀ, ਨਾਨਕੇ ਤਾਂ ਨਾ ਨਾਨੀ ਨਾਲ ਹੀ ਹੁੰਦੇ ਨੇ।